ਵੀਹਵਾਂ ਸਾਲਾਨਾ ਮੇਲਾ ਬਾਪੂ ਗੰਗਾ ਰਾਮ ਘੋੜੀ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਗੱਦੀ ਨਸ਼ੀਨ ਪ- ਮਾਈ ਭੋਲੀ ਮਹੰਤ ਜੀ ਵੱਲੋਂ ਬੜੇ ਸਤਿਕਾਰ ਦੇ ਨਾਲ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਐਮਐਲਏ ਚੌਧਰੀ ਮਦਨ ਲਾਲ ਬੱਗਾ, ਅਮਨ ਬੱਗਾ, ਗੌਰਵ ਬੱਗਾ ਦੀ ਸਰਪ੍ਰਸਤੀ ਹੇਠ ਇਹ ਵਿਸ਼ਾਲ ਭੰਡਾਰਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਜਿਹੜਾ ਮੇਲਾ ਹੈ, ਇਹ ਚੌਵੀ ਤਰੀਕ ਤੋਂ ਲੈ ਕੇ ਦੋ ਦਿਨਾਂ ਤੱਕ ਲਗਾਤਾਰ ਚੱਲੇਗਾ, ਜਿਸ ਦੇ ਵਿੱਚ ਵੱਖ-ਵੱਖ ਕਵਾਲ, ਗਾਇਕ ਅਤੇ ਭਜਨ ਮੰਡਲੀਆਂ ਪਹੁੰਚਣਗੀਆਂ। ਹਰ ਸਾਲ ਦੀ ਤਰ੍ਹਾਂ ਇਸ ਡੇਰੇ ਦੀ ਰੌਣਕ ਵਧਾਉਣ ਦੇ ਲਈ ਆਪ ਸਭ ਨੂੰ ਸੱਦਾ ਦਿੱਤਾ ਜਾਂਦਾ ਹੈ।
ਹਾਂਜੀ, ਸਾਰੇ ਲੁਧਿਆਣਾ ਵਾਸੀਆਂ ਨੂੰ ਜੈ ਸ਼ੰਕਰ, ਜੈ ਭੋਲੇ ਦੀ, ਜੈ ਬਾਪੂ ਗੰਗਾ ਰਾਮ ਘੋਰੀ ਸ਼ਾਹ ਜੀ ਦੀ। ਮੈਂ ਡੇਰਾ ਸਲੇਮ ਟਾਬਰੀ ਤੋਂ ਭੋਲੀ ਮਹੰਤ ਔਰ ਮੇਰੇ ਮਾਨਯੋਗ ਐਮਐਲਏ ਸਾਹਿਬ, ਐਮਐਲਏ ਬੱਗਾ ਜੀ, ਆਪਣਾ ਚੌਧਰੀ ਸਾਹਿਬ, ਉਹਨਾਂ ਦੀ ਜਿਹੜਾ ਦੇਖ ਰੇਖ ਦੇ ਵਿੱਚ ਹਰ ਸਾਲ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਸਾਰਾ ਸਿਸਟਮ ਹੁੰਦਾ ਆ ਔਰ ਆਪਣਾ ਉਹਨਾਂ ਦਾ ਆਪਣਾ ਹੀ ਇਹ ਜਿਹੜਾ ਭੰਡਾਰਾ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੁੰਦਾ ਵਾ। ਔਰ ਉਹਨਾਂ ਵੱਲੋਂ ਉਹਨਾਂ ਨੇ ਵੀ ਖੁਦ ਆਉਣਾ ਸੀਗਾ ਅੱਜ, ਲੇਕਿਨ ਉਹਨਾਂ ਨੂੰ ਕੋਈ ਜ਼ਰੂਰੀ ਸਰਕਾਰੀ ਕੰਮ ਪੈ ਗਿਆ, ਬਾਊ ਜੀ ਚਲੇ ਗਏ ਨੇ। ਤੋ ਲੇਕਿਨ ਉਹਨਾਂ ਦੇ ਬੇਟਾ ਜੀ ਅਮਨ ਬੱਗਾ ਜੀ ਕੌਂਸਲਰ ਸਾਹਿਬ ਔਰ ਮੇਰਾ ਰਾਜਾ ਵੀਰ ਔਰ ਇਹ ਵੀ ਐਮਸੀ ਸਾਹਿਬ ਔਰ ਮੇਰੇ ਚੰਦਰਕਾਂਤ ਚੱਡਾ ਵੀਰ ਜੀ ਔਰ ਬਾਕੀ ਸਮੂਹ ਜਿੰਨੇ ਵੀ ਆਪਣਾ ਇਹ ਮੈਂਬਰ ਸਾਡੇ ਡੇਰੇ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਮੈਂ ਮੇਲੇ ਦੀ ਲੱਖ ਲੱਖ ਵਧਾਈ ਦਿੰਦੀ ਆ। ਔਰ ਸ਼ਹਿਰ ਵਾਸੀਆਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਵੀ ਜਿਹੜਾ ਇੱਕ ਬੇਨਤੀ ਇਹ ਕਰਦੀ ਹਾਂ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਕੋਈ ਵੀ ਮੇਲੇ ਦੇ ਵਿੱਚ ਨਾ ਆਵੇ, ਹਨਾ। ਫਕੀਰਾਂ ਦਾ ਮੇਲਾ ਆ, ਸੰਤਾਂ ਮਹੰਤਾਂ ਦਾ ਮੇਲਾ ਆ। ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਤੁਹਾਡੇ ਬੱਚਿਆਂ ਦਾ ਸਦਕਾ ਲੈ ਕੇ, ਤੁਹਾਡੀ ਖੈਰ ਲੈ ਕੇ, ਫਿਰ ਉਹ ਆਪਣਾ ਤੁਹਾਡੇ ਬੱਚਿਆਂ ਦਾ ਸਦਕਾ ਲੈ ਕੇ ਤੇ ਆਪਣਾ ਜਿਹੜਾ ਵਾ ਇਹ ਮੇਲਾ ਭੰਡਾਰਾ ਕਰਦੇ ਆ। ਤੁਹਾਡੇ ਬੱਚਿਆਂ ਦੀ ਖੈਰ ਮੰਗਦੇ ਆ, ਆਪਣੇ ਸ਼ਹਿਰ ਦੀ ਖੈਰ ਮੰਗਦੇ ਆ, ਜਿੰਨੇ ਸਾਡੇ ਇਲਾਕਾ ਨਿਵਾਸੀ ਨੇ, ਜਿੰਨੇ ਵੀ ਆਪਣਾ ਉਹਨਾਂ ਦੀ ਸਭ ਦੀ ਖੈਰ ਮੰਗਦੇ ਆ। ਔਰ ਇੰਨਾ ਸਾਰਾ ਕਹਿੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਨੀ ਆ ਮੇਲੇ ਦੀ ਔਰ ਸਭ ਜਣੇ ਹੁਮ ਹੁਮਾ ਕੇ ਪਹੁੰਚਣ। ਜੈ ਸ਼ੰਕਰ, ਜੈ ਭੋਲੇਨਾਥ।
ਬੋਲ ਸ਼ੰਕਰ
ਭਗਵਾਨ ਕੀ ਜੈ।
ਉਮਾਪਤੀ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਬਾਪੂ ਗੰਗਾ ਰਾਮ ਘੋੜੀ ਸ਼ਾਹ ਸਰਕਾਰ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡੇਰਾ ਸਲੇਮ ਟਾਬਰੀ ਦੇ ਗੱਦੀ ਨਸ਼ੀਨ ਮਾਈ ਭੋਲੀ ਮਹੰਤ ਜੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਨਾਰਥ ਦੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ, ਅਮਨ ਬੱਗਾ ਜੀ, ਗੌਰਵ ਬੱਗਾ ਜੀ ਦੀ ਸਰਪ੍ਰਸਤੀ ਹੇਠ ਵੀਹਵਾਂ ਸਾਲਾਨਾ ਮੇਲਾ ਤੇ ਭੰਡਾਰਾ ਬਾਪੂ ਗੰਗਾ ਰਾਮ ਘੋੜੀ ਸ਼ਾਹ ਸਰਕਾਰ ਦਾ ਹਰਸ਼ ਤੇ ਉਲਾਸ ਦੇ ਨਾਲ ਕਰਾਇਆ ਜਾ ਰਿਹਾ ਹੈ। ਸਾਡੇ ਵਿੱਚ ਚੇਚੇ ਤੌਰ ਤੇ ਅੱਜ ਆਪ ਦਾ ਆਸ਼ੀਰਵਾਦ ਦੇਣ ਲਈ ਪਹੁੰਚੇ ਕੌਂਸਲਰ ਅਮਨ ਬੱਗਾ ਜੀ, ਉਹਨਾਂ ਦਾ ਤਹਿ ਦਿਲ ਤੋਂ ਡੇਰਾ ਸਲੇਮ ਟਾਬਰੀ ਪਹੁੰਚਣ ਤੇ ਜੀ ਆਇਆਂ ਨੂੰ ਧੰਨਵਾਦ, ਅਭਿਨੰਦਨ। ਔਰ ਚੌਵੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਭਗਵਾਨ ਭੋਲੇਨਾਥ ਦੇ ਵਿਵਾਹ ਤੋਂ ਆਰੰਭ ਹੋ ਕੇ ਦੋ ਦਿਨਾਂ ਦਾ ਜਿਹੜਾ ਮੇਲਾ ਤੇ ਭੰਡਾਰਾ ਬੜੇ ਹਰਸ਼ ਉਲਾਸ ਨਾਲ ਕਰਾਇਆ ਜਾ ਰਿਹਾ ਡੇਰਾ ਸਲੇਮ ਟਾਬਰੀ ਵਿਖੇ। ਦੇਸ਼ ਭਰ ਤੋਂ ਨਾਮਚੀਨ ਜਿਹੜੇ ਬਾਲੀਵੁੱਡ ਸਿੰਗਰ, ਕਲਾਕਾਰ, ਕਵਾਲ ਜਿਹੜੀ ਪਾਰਟੀਆਂ, ਉਹ ਦਾਤਾ ਜੀ ਦਾ ਗੁਣਗਾਨ ਕਰਨ ਪਹੁੰਚ ਰਹੇ ਹੈ। ਸੋ ਸਾਰੇ ਲੁਧਿਆਣਾ ਵਾਸੀਆਂ ਨੂੰ ਅਮਨ ਬੱਗਾ ਜੀ ਸੱਦਾ ਦੇਣਗੇ। ਮੇਰੀ ਮੁਰਾਦ ਅਮਨ ਬੱਗਾ ਸਾਹਿਬ।
ਵੀਹਵਾਂ ਸਾਲਾਨਾ ਮੇਲਾ ਜੋ ਸਲੇਮ ਟਾਬਰੀ ਗੱਦੀ ਨਸ਼ੀਨ ਭੋਲੀ ਮਾਈ ਜੀ ਤੇ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਚੌਧਰੀ ਮਦਨ ਜੀ ਸਰਪ੍ਰਸਤੀ ਤੇ ਮੇਲਾ ਕਰਾਇਆ ਜਾ ਰਿਹਾ ਹੈ ਤੇ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਸ਼ਰਧਾ ਅਨੁਸਾਰ ਕਰਾਇਆ ਜਾਂਦਾ ਹੈ। ਤੇ ਮੇਰੀ ਸਾਰੇ ਹੀ ਪੰਜਾਬ ਵਾਸੀਆਂ ਅੱਗੇ ਬੇਨਤੀ ਹੈ ਕਿ ਸ਼ਾਂਤੀਪੂਰਵਕ ਆ ਕੇ ਜਿਹੜੇ ਬਾਲੀਵੁੱਡ ਸਟਾਰ ਆਏ ਨੇ, ਕਵਾਲ ਆਏ ਨੇ, ਇਹਨਾਂ ਦਾ ਗੁਣਗਾਨ ਆ ਕੇ ਸੁਣਨ ਤੇ ਇਸ ਮੇਲੇ ਤੇ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਬਾਪੂ ਜੀ ਗੰਗਾ ਰਾਮ ਬਾਪੂ ਘੋਰੀ ਸਰਕਾਰ ਜੀ ਦਾ ਵੀਹਵਾਂ ਸਾਲਾਨਾ ਮੇਲਾ ਜੋ ਇਸ ਦਰਬਾਰ ਦੇ ਵਿੱਚ ਨਿਰੰਤਰ ਕਈ ਸਾਲਾਂ ਤੋਂ ਕਰਾਇਆ ਜਾ ਰਿਹਾ ਹੈ। ਅੱਜ ਸਾਡੇ ਇਸ ਦਰਬਾਰ ਦੇ ਮੁਖੀ ਭੋਲੀ ਮਾਈ ਜੀ, ਅਸੀਂ ਉਹਨਾਂ ਦੇ ਦਰਬਾਰ ਦੇ ਵਿੱਚ ਨਤਮਸਤਕ ਹੁੰਦੇ ਹੋਏ ਸਾਰੇ ਇਲਾਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਇਸ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਇਸ ਮੇਲੇ ਦੀ ਜੋ ਪ੍ਰਚਾਰ ਸਮੱਗਰੀ ਸੀ ਉਹ ਜਾਰੀ ਕੀਤੀ ਗਈ ਸਾਰੇ ਭਰਾਵਾਂ ਵੱਲੋਂ। ਮੇਰੇ ਨਾਲ ਚੰਦਰਕਾਂਤ ਚੱਢਾ ਜੀ, ਕੌਂਸਲ ਸਾਹਿਬ ਤਜਿੰਦਰ ਸਿੰਘ ਰਾਜਾ ਜੀ ਔਰ ਜਿੰਨੇ ਵੀ ਸਾਡੀ ਤਮਾਮ ਸੰਚਿਤ ਮਲਹੋਤਰਾ ਜੀ ਔਰ ਤਮਾਮ ਮੇਰੇ ਇਸ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਇੱਥੇ ਮੌਜੂਦ ਨੇ ਔਰ ਸਾਰਿਆਂ ਦੀ ਅਗਵਾ ਰਹਿਨੁਮਾਈ ਦੇ ਵਿੱਚ ਜੋ ਹੈ ਇੱਕ ਮੇਲਾ ਬੜਾ ਹੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਮੈਂ ਆਪਣੇ ਵੱਲੋਂ ਮਾਣਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਮਾਈ ਜੀ ਨੂੰ ਇਸ ਮੇਲੇ ਦੀਆਂ ਜਿੱਥੇ ਮੁਬਾਰਕਾਂ ਦੇਣਾ, ਉਹਦੇ ਨਾਲ ਨਾਲ ਇਲਾਕਾ ਨਿਵਾਸੀਆਂ ਨੂੰ ਇੱਕ ਅਪੀਲ ਕਰੂੰਗਾ ਕਿ ਇਸ ਮੇਲੇ ਦੇ ਵਿੱਚ ਹਾਜ਼ਰੀ ਭਰ ਕੇ ਜਿਹੜੇ ਪੀਰ ਪੈਗੰਬਰ ਸਾਡੇ ਗੁਰੂ ਨੇ ਇਹਨਾਂ ਦਾ ਆਸ਼ੀਰਵਾਦ ਲਈਏ ਔਰ ਆਉਣ ਵਾਲੇ ਸਮੇਂ 'ਚ ਆਪਾਂ ਰਲ ਮਿਲ ਕੇ ਬੜੇ ਹੀ ਪਰਿਵਾਰਕ ਤੌਰ ਤੇ, ਕਿਉਂਕਿ ਅਸੀਂ ਇਸ ਪਰਿਵਾਰ ਦੇ ਮੈਂਬਰ ਹਾਂ, ਮੈਂਬਰ ਹੋਣ ਦੇ ਨਾਤੇ ਕਿਉਂਕਿ ਸਾਡਾ ਵੀ ਫਰਜ਼ ਬਣਦਾ ਕਿ ਜਿੱਥੇ ਇੱਥੇ ਸਾਡੀ ਮਾਈ ਜੀ ਡਿਊਟੀ ਲਾਣਗੇ, ਅਸੀਂ ਇਹਨਾਂ ਦੇ ਪਰਿਵਾਰ ਦੇ ਮੈਂਬਰ ਬਣ ਕੇ ਉੱਥੇ ਅਸੀਂ ਮਾਈ ਜੀ ਦੇ ਨਾਲ ਖੜ੍ਹ ਕੇ ਬਿਲਕੁਲ ਵਿਚਰਾਂਗੇ। ਔਰ ਸਾਰਿਆਂ ਨੂੰ ਮਾਣਯੋਗ ਐਮਐਲਏ ਸਾਹਿਬ ਵੱਲੋਂ ਅਪੀਲ ਕਰਦਾ ਕਿ ਗੁਰੂ ਸਾਹਿਬ ਦਾ ਆ ਕੇ ਆਸ਼ੀਰਵਾਦ ਲਵੋ ਔਰ ਜਿੱਥੇ ਅਸੀਂ ਹਰ ਵਾਰੀ ਇਸ ਦਰਬਾਰ 'ਚ ਆ ਕੇ ਝੋਲੀਆਂ ਭਰਦੇ ਹਾਂ ਔਰ ਇੱਦਾਂ ਹੀ ਗੁਰੂ ਮਹਾਰਾਜ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੇਲੇ 'ਚ ਵੱਧ ਚੜ੍ਹ ਕੇ ਭਾਗ ਲਵਾਂਗੇ। ਤੇ ਮਾਤਾ ਜੀ ਨੂੰ ਇਸ ਚੀਜ਼ ਦਾ ਆਸ਼ਵਾਸਨ ਦਵਾਉਂਦੇ ਹਾਂ ਕਿ ਜਿੱਥੇ ਸਾਡੀ ਡਿਊਟੀ ਲਗਾਉਣਗੇ ਅਸੀਂ ਰਲ ਮਿਲ ਕੇ ਸਾਰੇ ਭਰਾ ਜਿੱਥੇ ਮਾ ਮਾਤਾ ਜੀ ਕਹਿਣਗੇ ਉੱਥੇ ਨਾਲ ਇਹਨਾਂ ਦੇ ਖੜ੍ਹ ਕੇ ਬਿਲਕੁਲ ਮੇਲੇ ਨੂੰ ਬਹੁਤ ਵਧੀਆ ਤਰੀਕੇ ਨਾਲ ਅਸੀਂ ਜਿਵੇਂ ਹਰ ਸਾਲ ਇਹ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਨੇ, ਇਸ ਸਾਲ ਵੀ, ਕਿਉਂਕਿ ਮੇਰੇ ਤੋਂ ਪਹਿਲੇ ਚੱਡਾ ਜੀ ਨੇ ਦੱਸਿਆ ਕਿ ਬੜੇ ਹੀ ਨਾਮੀ ਕਲਾਕਾਰ ਇਸ ਮੇਲੇ ਦੇ ਵਿੱਚ, ਕਿਉਂਕਿ ਹਰ ਸਾਲ ਬਹੁਤ ਵਧੀਆ ਮਹਿਫਿਲੇ ਕਵਾਲ ਸਾਰੇ ਆਉਂਦੇ ਨੇ, ਇਸ ਵਾਰ ਵੀ ਉੱਦਾਂ ਹੀ ਬਹੁਤ ਵਧੀਆ ਬਾਲੀਵੁੱਡ ਸਿੰਗਰ ਵੀ ਇੱਥੇ ਪਹੁੰਚ ਰਹੇ ਨੇ। ਤੇ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਦਰਬਾਰ ਤੇ ਆਓ, ਮੇਲੇ 'ਚ ਆ ਕੇ ਆਨੰਦ ਲਓ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਓ। ਧੰਨਵਾਦ ਜੀ।
ਬੋਲ ਸ਼ੰਕਰ ਭਗਵਾਨ
ਕੀ ਜੈ।